ਅੱਜ ਸਮਾਣਾ ਦੇ ਸਮਾਰਟ ਪੈਲੇਸ ਵਿਖੇ ਆਮ ਆਦਮੀ ਪਾਰਟੀ ਤੋਂ ਲੋਕ ਸਭਾ ਪਟਿਆਲਾ ਦੇ ਉਮੀਦਵਾਰ ਡਾਕਟਰ ਬਲਵੀਰ ਸਿੰਘ ਵੱਲੋਂ ਹਲਕਾ ਸਮਾਣੇ ਵਿੱਚ ਭਰਵੀਂ ਰੈਲੀ ਕੀਤੀ ਗਈ, ਜਿਸ ਵਿੱਚ ਕੈਬਨਿਟ ਮੰਤਰੀ ਚੇਤਨ ਜੌੜੇਮਾਜਰਾ ਨੇ ਸ਼ਿਰਕਤ ਕੀਤੀ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਕੇਂਦਰ ਸਰਕਾਰ ਵੱਲੋਂ ਜੋ ਕਿਸਾਨਾਂ ਤੇ ਕਹਿਰ ਢਾਇਆ ਜਾ ਰਿਹਾ ਹੈ, ਉਸ ਦਾ ਜਵਾਬ ਲਿਆ ਜਾਵੇਗਾ। ਤੁਸੀਂ ਆਪਣੀਆਂ ਵੋਟਾਂ ਪਾ ਕੇ ਆਮ ਆਦਮੀ ਨੂੰ ਲੋਕ ਸਭਾ ਵਿੱਚ ਭੇਜੋਗੇ ਤਾਂ ਕੇਂਦਰ ਸਰਕਾਰ ਤੋਂ ਦਸ ਸਾਲਾਂ ਦਾ ਹਿਸਾਬ ਲਿਆ ਜਾਵੇਗਾ। ਸਰਕਾਰ ਨੇ ਸਾਡੇ ਪੰਜਾਬ ਦਾ ਪੈਸਾ ਰੋਕਿਆ ਹੈ, ਜਿਸ ਨੂੰ ਅਸੀਂ ਵਿਆਜ ਸਮੇਤ ਵਾਪਸ ਲਵਾਂਗੇ। ਉਹਨਾਂ ਕਿਹਾ ਕਿ ਪਹਿਲਾਂ ਮਹਿਲਾਂ ਦੀ ਰਾਣੀ ਪ੍ਰਨੀਤ ਕੌਰ ਪਹਿਲਾਂ ਵੀ ਕਾਂਗਰਸ ਵੀਹ ਸਾਲ ਕਾਂਗਰਸ ਪਾਰਟੀ ਨੂੰ ਖਾਂਦੀ ਰਹੀ ਹੈ ਤੇ ਹੁਣ ਭਾਜਪਾ ਨੇ ਪੱਲਾ ਫੜ ਲਿਆ। ਜਿਸ ਨੇ ਪਹਿਲਾਂ ਹੀ ਕੁਝ ਨਹੀਂ ਕੀਤਾ, ਉਹ ਹੁਣ ਕੀ ਕਰ ਸਕਦੀ ਹੈ? ਡਾਕਟਰ ਬਲਬੀਰ ਨੇ ਕਿਹਾ ਕਿ ਸਿਹਤ ਮੰਤਰੀ ਹੁੰਦੇ ਹੋਏ ਆਮ ਆਦਮੀ ਪੀ- ਪਾਰਟੀ ਕਲੀਨਿਕ ਖੋਲ੍ਹੇ ਗਏ ਤੇ ਮਾਤਾ ਕੌਸ਼ੱਲਿਆ ਹਸਪਤਾਲ ਦੀ ਕਾਇਆ ਪਲਟ ਗਈ। ਹਸਪਤਾਲਾਂ ਦੀ ਪੰਜਾਬ ਵਿੱਚ ਕਾਇਆ ਕਲਪ ਕੀਤੀ ਗਈ ਹੈ। ਤੁਸੀਂ ਕੰਮਾਂ ਨੂੰ ਵੇਖ ਕੇ ਵੋਟ ਪਾਓ, ਜੇਕਰ ਅਸੀਂ ਕੰਮ ਨਹੀਂ ਕੀਤੇ ਤਾਂ ਵੋਟ ਨਾ ਪਾਓ। ਹੁਣ ਵੇਖਣਾ ਹੋਵੇਗਾ ਕਿ ਵੋਟਰ ਕਿਸ ਉਮੀਦਵਾਰ ਨੂੰ ਵੋਟ ਪਾਉਂਦੇ ਹਨ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਫੰਡ ਰੋਕਿਆ ਹੋਇਆ ਅੱਠ ਹਜ਼ਾਰ ਕਰੋੜ ਦਾ। ਲੈਣਾ ਹਿਸਾਬ ਇਹਨਾਂ ਕੋਲੋਂ, ਇਹਨਾਂ ਤੋਂ ਹਿਸਾਬ ਲੈਣਾ, ਪੈਸੇ ਵੀ ਲੈਣੇ ਆ, ਇਹ ਹਿਸਾਬ ਲੈਣਾ ਇਹਨਾਂ ਕੋਲੋਂ ਆਪਾਂ। ਪੰਜਾਬ ਦੇ ਮੁੰਡੇ ਹਰਿਆਣੇ ਦੇ ਜਿੱਥੇ ਲੜਾਈਆਂ ਲੱਗੀਆਂ ਹੋਈਆਂ ਯੂਕਰੇਨ 'ਚ ਜਾ ਕੇ।
ਐਮਪੀ ਦੇ ਦਿੱਤੇ ਆ ਡਾਕਟਰ ਬਲਬੀਰ ਜੀ, ਜਿਵੇਂ ਇਹਨਾਂ ਨੇ ਪੰਜਾਬ 'ਚ ਸੇਵਾ ਕੀਤੀ ਆ, ਪਹਿਲਾਂ ਪਹਿਲਾਂ ਕਿਸਾਨੀ ਅੰਦੋਲਨ 'ਚ ਸੇਵਾ ਕੀਤੀ ਆ, ਉਸੇ ਦ੍ਰਿੜਤਾ ਨਾਲ ਜਿਹੜੀ ਇਹ ਐਮਪੀ ਦੀ ਜਿਹੜੀ ਆਪਣੇ ਪਟਿਆਲਾ ਲੋਕ ਸਭਾ ਦੀ ਆ, ਜਿਹੜੀ ਬਹੁਤ ਵਧੀਆ ਨੁਮਾਇੰਦਗੀ ਕਰਨਗੇ ਔਰ ਵਧੀਆ ਤਰੀਕੇ ਨਾਲ ਜਿਹੜੇ ਪੰਜਾਬ ਦੇ ਮੁੱਦੇ ਨੇ ਉਹ ਕੇਂਦਰ ਦੇ ਵਿੱਚ ਚੱਕਣਗੇ ਔਰ ਜਿਹੜੇ ਕੇਂਦਰ ਦੇ ਫੰਡ ਨੇ ਉਹ ਵੀ ਸਾਡੇ ਵਾਸਤੇ ਲੈ ਕੇ ਆਉਣਗੇ ਜਿਹੜੇ।
ਮੁੱਦੇ ਲੋਕਾਂ ਦੇ ਮਹਿੰਗਾਈ, ਲੋਕਾਂ ਦੇ ਮੁੱਦੇ ਆ ਰੁਜ਼ਗਾਰ, ਸਾਡੇ ਕਿਸਾਨ ਬੈਠੇ ਹੋਏ ਆ, ਇਹ ਮੁੱਦਾ ਸਾਡੇ ਕਿਸਾਨ ਮਜ਼ਦੂਰ ਬੈਠੇ ਹੋਏ ਆ, ਸਾਡੇ ਬੰਦਿਆਂ ਨੂੰ ਨੌਕਰੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਅਗਨੀਵੀਰ ਬਣਾਤਾ ਇਹਨਾਂ ਨੇ। ਭ੍ਰਿਸ਼ਟਾਚਾਰ ਮੁੱਦਾ ਹੈ, ਕਿੱਡਾ ਵੱਡਾ ਸਕੈਮ ਨਿਕਲਿਆ ਜੀ। ਅੱਜ ਤੱਕ ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਪੋਲੀਟੀਕਲ ਹੈ, ਜਿਹੜੀ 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 ਸਰਕਾਰ ਹੈ ਉਹ ਐਕਸਟੋਰਸ਼ਨ ਕਰ ਰਹੀ ਹੈ। ਇਸ ਤੋਂ ਵੱਡੇ ਮੁੱਦੇ ਕੀ ਹੋ ਸਕਦੇ ਆ ਜੀ? ਸਾਰਾ ਸਾਡੇ ਪੰਜਾਬ ਦੇ।